ਪਹਿਲਾਂ ਬੇਨਤੀ ਕਰਾਂਗਾ ਜੀ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਸ਼ੇਅਰ ਕਰਨ ਦੀ ਖਾਤਰ ਤੇ ਵੀਡੀਓ ਨੂੰ ਲਾਈਕ ਕਰਨ ਦੀ ਖਾਤਰ ਤੇ ਵੀਡੀਓ ਆਪਣੇ ਚੈਨਲ ਨੂੰ ਫੋਲੋ ਕਰਨ ਦੀ ਖਾਤਰ ਤੁਹਾਨੂੰ ਰਿਕੁਐਸਟ ਹਮੇਸ਼ਾ ਮੈਂ ਕਰਦਾ। ਇਹ ਵੀ ਵੀਡੀਓ ਸ਼ੁਰੂ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਦੋਸਤੋ? ਠੀਕ ਠਾਕ ਹੋ? ਮੈਂ ਵੀ ਠੀਕ ਠਾਕ ਹਾਂ। ਦੋਸਤੋ, ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਆਪਾਂ ਆਪਣੇ ਪੈਸੇ ਨੇ ਜਿਹੜੇ ਉਹ ਕਿੱਥੇ ਇਨਵੈਸਟ ਕਰੀਏ। ਸਭ ਤੋਂ ਵੱਡਾ ਸਵਾਲ ਅੱਜ ਇਹ ਬਣਿਆ ਹੋਇਆ ਕਿ ਆਪਾਂ ਜ਼ਮੀਨ ਦੇ ਵਿੱਚ ਪੈਸੇ ਇਨਵੈਸਟ ਕਰੀਏ ਜਾਂ ਆਪਾਂ ਪੈਸੇ ਆਪਣੇ ਪਲਾਟ ਦੇ ਵਿੱਚ ਇਨਵੈਸਟ ਕਰੀਏ ਜਾਂ ਆਪਾਂ ਆਪਣੇ ਕੀ ਕਹਿੰਦੇ ਆ, ਫਲੈਟਾਂ ਦੇ ਵਿੱਚ ਕਰੀਏ, ਕੋਠੀਆਂ 'ਚ ਕਰੀਏ ਜਾਂ ਫਿਰ ਆਪਾਂ ਆਪਣੇ ਰੈਂਟਲ ਪ੍ਰਾਪਰਟੀ। ਅੱਜ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਅਗਰ ਤੁਸੀਂ ਸਹੀ ਤੌਰ ਤੇ ਆਪਣੇ ਪੈਸੇ ਇਨਵੈਸਟ ਕਰਨੇ ਚਾਹੁੰਦੇ ਹੋ, ਆਪਣੀ ਪ੍ਰਾਪਰਟੀ ਕਿੱਥੇ ਖਰੀਦੋਗੇ, ਇਹਦੇ ਬਾਰੇ ਤੁਹਾਡੇ ਨਾਲ ਚਰਚਾ ਕਰਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਵੱਡਾ ਸਵਾਲ ਹੈ ਔਰ ਇਹ ਸਵਾਲ ਹਰ ਇੱਕ ਉਸ ਮੇਰੇ ਵੀਰ ਲਈ ਆ ਜਿਹੜੇ ਵੀਰ ਨੇ ਪੈਸੇ, ਕੋਈ ਚੀਜ਼ ਵੇਚੀ ਹੋਈ ਆ ਜਾਂ ਜਿਹਦੇ ਕੋਲ ਪੈਸੇ ਪਏ ਨੇ। ਤੇ ਲੇਕਿਨ ਇਹਦੇ ਨਾਲ ਨਾਲ ਇਹ ਉਸ ਨੌਜਵਾਨਾਂ ਲਈ ਵੀ ਇਹ ਸਵਾਲ ਹੈਗਾ ਜਿਹੜੇ ਮਤਲਬ ਕੰਮ ਕਰਨਾ ਚਾਹੁੰਦੇ ਨੇ, ਥੋੜ੍ਹੀ ਮੋਟੀ ਇਨਵੈਸਟਮੈਂਟ ਕਰਕੇ ਜਿਹੜੇ ਆਪਣੇ ਕਾਰੋਬਾਰ ਨੂੰ ਅੱਗੇ ਤੋਰਨਾ ਚਾਹੁੰਦੇ ਨੇ। ਇਹਦੇ ਬਾਰੇ ਮੈਂ ਤੁਹਾਡੇ ਨਾਲ ਪੂਰੀ ਡਿਟੇਲ 'ਚ ਸਾਂਝ ਪਾਉਣਾਗਾ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਜੇ ਅਗਰ ਗੱਲ ਕਰੀਏ, ਪਹਿਲਾਂ ਆਪਾਂ ਥੋੜ੍ਹਾ ਜਿਹਾ ਪਲਾਟਾਂ ਤੋਂ ਹੀ ਲੈ ਲੈਂਦੇ ਹਾਂ, ਕਿਉਂਕਿ ਆਮ ਮਤਲਬ ਜਿਹੜੇ ਲੋਕ ਨੇਗੇ ਜਿਨ੍ਹਾਂ ਕੋਲੇ ਪੈਸਾ ਆਇਆ ਹੁੰਦਾ ਨਾ, ਐਕਚੁਅਲੀ ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸੂਗਾ ਜਿਹੜਾ ਸਭ ਤੋਂ ਟੌਪ ਦਾ ਜਿੱਥੇ ਮਤਲਬ ਤੁਸੀਂ ਪੈਸੇ ਆਪਦੇ ਇਨਵੈਸਟ ਕਰ ਸਕਦੇ ਹੋ, ਉਹ ਕੀ ਹੈਗਾ, ਉਹ ਤੁਹਾਨੂੰ ਮੈਂ ਲਾਸਟ ਦੇ ਵਿੱਚ ਦੱਸੂਗਾ। ਵੀਡੀਓ ਨੂੰ ਅੰਤ ਤੱਕ ਸੁਣਿਓ ਜ਼ਰੂਰ। ਅਗਰ ਦੋਸਤੋ ਆਪਾਂ ਪਲਾਟ ਖਰੀਦਣ ਤੇ ਆਪਣੇ ਪੈਸੇ ਲਾਉਣੇ ਆ, ਆਪਾਂ ਮੰਨ ਲਓ ਆਪਾਂ ਸੋਚਦੇ ਆ ਵੀ ਯਾਰ ਆਪਣੇ ਕੋਲੇ 2 ਕਰੋੜ, 3 ਕਰੋੜ, 4 ਕਰੋੜ ਰੁਪਈਆ ਆਇਆਗਾ, ਆਪਾਂ ਪਲਾਟ ਖਰੀਦੀਏ। ਬਹੁਤ ਦੁਨੀਆ ਜਿਹੜੀ ਪਲਾਟਾਂ ਦੇ ਵਿੱਚ ਪੈਸੇ ਲਾਉਂਦੀ ਆ ਔਰ ਪਲਾਟ ਖਰੀਦ ਕੇ ਤੁਸੀਂ ਆਪਣੇ ਪਲਾਟ ਨੂੰ ਮਤਲਬ ਜਿਹੜਾ ਹੈਗਾ ਲੈ ਕੇ ਰੱਖ ਲੈਂਦੇ ਹੋ, ਉਹਨੂੰ ਤੁਸੀਂ ਮਤਲਬ ਕੱਲ੍ਹ ਨੂੰ ਰੇਟ ਵਧੇ ਤੋਂ ਬਾਅਦ ਵੇਚ ਵੀ ਸਕਦੇ ਹੋ ਜਾਂ ਤੁਸੀਂ ਉੱਥੇ ਆਪਣਾ ਘਰ ਵੀ ਬਣਾ ਸਕਦੇ ਹੋ। ਇਹ ਮੰਨ ਲਓ ਤੁਸੀਂ ਇਹਦੇ 'ਚ ਆ ਜਾਂਦੀ ਹੈ ਕਹਾਣੀ। ਲੇਕਿਨ ਪਲਾਟ ਤੁਹਾਡਾ ਰੇਟ ਹੈ ਜਿਹੜਾ ਉਹ ਵਧਾ ਵੀ ਸਕਦਾ ਹੈਗਾ, ਲੇਕਿਨ ਉਹ ਤੁਹਾਡਾ ਰੇਟ ਉੱਥੇ ਹੀ ਰੁਕ ਵੀ ਸਕਦਾ ਹੈਗਾ ਤੇ ਲੇਕਿਨ ਪਿੱਛੇ ਵੀ ਮੁੜ ਸਕਦਾ ਹੈਗਾ।
ਉਸ ਤੋਂ ਬਾਅਦ ਦੋਸਤੋ ਆ ਜਾਂਦੇ ਆ ਫਲੈਟ, ਲੋਕ ਬਹੁਤ ਖਰੀਦਦੇ ਨੇਗੇ। ਮਤਲਬ ਫਲੈਟ ਜਿਹੜੇ ਖਰੀਦਣੇ ਨੇ, ਉਹ ਵੀ ਲੋਕਾਂ ਦਾ ਬੜਾ ਮਤਲਬ ਇਹਦੇ 'ਚ ਹੈਗਾ ਕਿ ਆਪਾਂ ਮੋਹਾਲੀ ਫਲੈਟ ਖਰੀਦ ਲਈਏ ਤੇ ਆਪਾਂ ਫਲੈਟ ਰੇਟ ਵੱਧ ਜਾਂਦੇ ਨੇ। ਲੇਕਿਨ ਦੋਸਤੋ, ਮੈਂ ਤੁਹਾਨੂੰ ਕਦੇ ਵੀ ਇਸ ਚੀਜ਼ ਦੀ ਖਾਤਰ ਰਿਕਮੈਂਡ ਨਹੀਂ ਕਰੂੰਗਾ ਕਿ ਤੁਸੀਂ ਫਲੈਟਾਂ ਦੇ ਵਿੱਚ ਪੈਸੇ ਲਗਾਓ। ਫਲੈਟਾਂ ਦੇ ਵਿੱਚ ਪੈਸੇ ਲਗਾਉਣਾ, ਮੰਨ ਲਓ ਤੁਸੀਂ, ਸਭ ਤੋਂ ਵੱਡੀ ਮੈਂ ਇਹਨੂੰ ਨਲਾਇਕੀ ਕਹਿ ਸਕਦਾ ਹਾਂ। ਅਗਰ ਤੁਸੀਂ ਫਲੈਟ ਲੈ ਕੇ ਆਪਣਾ ਰਹਿਣਾ ਚਾਹੁੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਫਲੈਟ ਲੈ ਕੇ ਇੱਥੇ ਹੀ ਰਹਿਣਾ, ਫਿਰ ਕੋਈ ਉਹ ਨਹੀਂ, ਫਿਰ ਤੁਹਾਡੀ ਆਪਣੀ ਇਹ ਇੱਕ ਯੋਜਨਾ ਹੋ ਸਕਦੀ ਹੈ ਕਿ ਤੁਹਾਨੂੰ ਇੱਥੇ ਰਹਿਣਾ ਠੀਕ ਹੈ, ਜਾਂ ਮਤਲਬ ਕੋਠੀ ਨਾਲੋਂ ਫਲੈਟ ਸਸਤਾ ਪੈਂਦਾ ਹੈ, ਜਾਂ ਮਤਲਬ ਕਈ ਸੁਰੱਖਿਆ ਦੇ ਪੱਖੋਂ ਵੀ ਸੁਸਾਇਟੀਆਂ ਦੇ ਵਿੱਚ ਸੁਰੱਖਿਆ ਹੁੰਦੀ ਹੈ, ਉਹ ਤੁਹਾਡੀ ਇੱਕ ਵੱਖਰਾ ਵਿਸ਼ਾ ਗਾ। ਲੇਕਿਨ ਮੈਂ ਗੱਲਬਾਤ ਕਰ ਰਿਹਾ ਗਾ ਕਿ ਤੁਹਾਡੀ ਪ੍ਰਾਪਰਟੀ ਵਧੇ ਕਿੱਥੇ, ਕਿੱਥੇ ਤੁਹਾਨੂੰ ਪੈਸੇ ਲਾਉਣਾ ਫਾਇਦੇਮੰਦ ਕਿੱਥੇ ਆ, ਆਪਾਂ ਕਿੱਥੇ ਪ੍ਰਾਪਰਟੀ ਖਰੀਦੀਏ। ਉਹਦੇ ਲਈ ਆਪਾਂ ਕਦੇ ਵੀ ਇਸ ਚੀਜ਼ ਲਈ ਰਿਕਮੈਂਡ ਨਹੀਂ ਕਰ ਸਕਦੇ। ਔਰ ਉਸ ਤੋਂ ਬਾਅਦ ਦੋਸਤੋ ਆ ਜਾਂਦੀ ਹੈਗੀ ਕੋਠੀਆਂ ਨੇ ਜਿਹੜੀਆਂ, ਕੋਠੀਆਂ ਤੇ ਅਗਰ ਆਪਾਂ ਪੈਸੇ ਲਾਉਣੇ ਆ, ਕੋਠੀਆਂ ਵੀ ਕੁਝ ਪੈਸੇ ਵਧਾਉਂਦੀਆਂ ਨੇ। ਕਈ ਲੋਕ ਪਲਾਟ ਲੈ ਕੇ ਉਹਦੇ ਤੇ ਕੋਠੀਆਂ ਬਣਾ ਕੇ ਵੀ ਵੇਚਦੇ ਨੇ। ਇਹਦੇ 'ਚ ਪੈਸੇ ਵੱਧਦੇ ਨੇ ਜ਼ਰੂਰ, ਸੀਮਤ ਪੈਸੇ ਵੱਧਦੇ ਨੇ ਔਰ ਕਈ ਵਧੀਆ ਵੀ ਵੱਧ ਜਾਂਦੇ ਨੇ। ਕਈ ਕੋਠੀਆਂ, ਕਈ ਮਜਬੂਰ ਬੰਦਾ ਕਈ ਵਾਰੀ ਕੋਈ ਵੇਚਦਾ ਹੁੰਦਾ ਗਾ ਤੇ ਉਹ ਵੇਚ ਕੇ ਉਹਦੀ ਜਿਹੜੀ ਮਜਬੂਰੀ ਕਰਕੇ ਚੀਜ਼ ਸਸਤੀ ਤੁਹਾਨੂੰ ਮਿਲ ਜਾਂਦੀ ਆ ਤੇ ਉਹ ਕੁਛ ਹੱਦ ਤੱਕ ਤੁਸੀਂ ਕਹਿ ਸਕਦੇ ਹੋ ਕਿ ਠੀਕ ਆ, ਤੇ ਉਹਨੂੰ ਕੋਠੀ ਨੂੰ ਕਿਰਾਏ ਤੇ ਵੀ ਦਿੱਤਾ ਜਾ ਸਕਦਾ। ਪਰ ਇਹ ਜਿਹੜੇ ਕਿਰਾਏ ਤੇ ਇਹ ਚੀਜ਼ ਦੇਣੀ ਹੈ, ਇਹ ਖਤਰੇ ਤੋਂ ਖਾਲੀ ਨਹੀਂ ਹੁੰਦੀ ਹੈਗੀ। ਕਈ ਵਾਰੀ ਲੋਕ ਮਤਲਬ ਕੋਠੀਆਂ ਖਾਲੀ ਨਹੀਂ ਕਰਦੇ ਹੈਗੇ, ਕਿਉਂਕਿ ਪਰਿਵਾਰ ਨੂੰ ਅੰਦਰੋਂ ਸਿੱਟਣਾ ਬਹੁਤ ਮੁਸ਼ਕਲ ਹੁੰਦਾ ਜੇ ਕਿਤੇ ਕੱਲ੍ਹ ਨੂੰ ਕੋਈ ਵਿਗੜ ਕੇ ਬੈਠ ਜਾਵੇ। ਉਸ ਤੋਂ ਬਾਅਦ ਦੋਸਤੋ ਅਗਲੀ ਜਿਹੜੀ ਆਉਂਦੀ ਹੈ, ਊਂ ਤਾਂ ਵੈਸੇ ਚਲੋ ਕੋਈ ਬਹੁਤ ਹੀ ਇਹੋ ਜਿਹੀਆਂ ਚੀਜ਼ਾਂ ਨੇ, ਇਹ ਤੋਂ ਬਾਅਦ ਕਮਰਸ਼ੀਅਲ ਪ੍ਰਾਪਰਟੀ ਆ ਜਾਂਦੀ ਆ। ਅਗਰ ਆਪਾਂ ਕਮਰਸ਼ੀਅਲ ਪ੍ਰਾਪਰਟੀ ਖਰੀਦਦੇ ਹਾਂ ਤਾਂ ਕਮਰਸ਼ੀਅਲ ਪ੍ਰਾਪਰਟੀ ਵੀ ਪੈਸੇ ਵਧਾਉਂਦੀ ਆ ਬਹੁਤ, ਅਗਰ ਤੁਸੀਂ ਠਿਕਾਣੇ ਤੇ ਖਰੀਦ ਲਓ, ਪਰ ਇਹਦੇ 'ਚ ਇਨਵੈਸਟਮੈਂਟ ਜ਼ਿਆਦਾ ਆਉਂਦੀ ਆ। ਇਹਦੇ 'ਚ ਮਤਲਬ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਆ ਹਮੇਸ਼ਾ ਹੀ ਕਮਰਸ਼ੀਅਲ ਪ੍ਰਾਪਰਟੀ। ਪਰ ਕਮਰਸ਼ੀਅਲ ਪ੍ਰਾਪਰਟੀ ਤੁਹਾਨੂੰ ਕਿਉਂ ਫਾਇਦਾ ਵੱਧ ਦੇ ਸਕਦੀ ਹੈ, ਇਹਦੀ ਮੈਂ ਤੁਹਾਡੇ ਨਾਲ ਲਾਸਟ ਤੇ ਤੁਹਾਨੂੰ ਥੋੜ੍ਹੀ ਜਿਹੀ ਗੱਲ ਮੈਂ ਸਾਂਝ ਪਾਉਣਾ ਕਿ ਪ੍ਰਾਪਰਟੀ ਜਿਹੜੀ ਕਮਰਸ਼ੀਅਲ ਹੈ, ਉਹ ਫਾਇਦੇਮੰਦ ਕਿਵੇਂ ਹੋ ਸਕਦੀ ਆ। ਉਦੋਂ ਬਾਅਦ ਆ ਜਾਓ ਦੋਸਤੋ ਐਗਰੀਕਲਚਰ ਲੈਂਡ। ਐਗਰੀਕਲਚਰ ਲੈਂਡ ਜਿਹੜੀ ਹੈਗੀ ਆ, ਖੇਤੀਬਾੜੀ ਵਾਲੀ ਜਿਹੜੀ ਖੇਤੀਯੋਗ ਜ਼ਮੀਨ ਆ, ਇਹ ਅੱਜ ਦੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਆ ਬਹੁਤ ਹੀ ਜ਼ਿਆਦਾ ਲਾਹੇਵੰਦ, ਮਤਲਬ ਖਰੀਦਣ। ਇੱਥੇ ਅਗਰ ਆਪਾਂ ਪੈਸੇ ਲਾਉਣੇ ਆ ਤਾਂ ਆਪਾਂ ਨੂੰ ਆਪਣੇ ਪੈਸੇ ਵੱਧਦੇ ਵੀ ਨੇ, ਜ਼ਮੀਨਾਂ ਮਹਿੰਗੀਆਂ ਹੋ ਰਹੀਆਂ ਨੇ।
ਤੇ ਨਾਲ ਦੀ ਨਾਲ ਆਪਾਂ ਉਹਦੇ ਤੋਂ ਆਮਦਨ ਵੀ ਆਉਂਦੀ ਹੈ। ਜਿਵੇਂ ਜਿਹੜੀਆਂ ਮੈਂ ਪਹਿਲਾਂ ਤਿੰਨ ਚਾਰ ਚੀਜ਼ਾਂ ਕਰੀਆਂ ਨੇ, ਉਹਨਾਂ ਤੋਂ ਪੈਸਾ ਨਹੀਂ ਆਉਂਦਾ। ਉਹਨਾਂ ਤੋਂ ਪਲਾਟ ਜਿਵੇਂ ਪਿਆ ਗਾ, ਪੈਸੇ ਲਾਤੇ, ਜੋ ਵੱਧ ਜੂਗਾ ਵੱਧ ਜੂ। ਤੁਸੀਂ ਮੰਨ ਲਓ ਕਰੋੜ ਰੁਪਏ ਦਾ ਪਲਾਟ ਲਿਆ, ਕੱਲ੍ਹ ਨੂੰ ਸਵਾ ਦਾ ਹੋ ਸਕਦਾ, 1 ਕਰੋੜ 10 ਲੱਖ ਦਾ ਹੋ ਸਕਦਾ, ਜੋ ਵੀ ਮਤਲਬ ਹੈਗਾ, ਲੇਕਿਨ ਉਹ ਤੁਹਾਨੂੰ ਕਰੋੜ ਰੁਪਏ ਦਾ ਵਿਆਜ ਤਾਂ ਤੁਹਾਨੂੰ ਪੈਂਦਾ ਹੀ ਰਹੇਗਾ, ਉਹ ਤੁਹਾਨੂੰ ਆਮਦਨ ਨਹੀਂ ਦੇਵੇਗਾ। ਕੋਠੀ ਕੁਝ ਦੇ ਸਕਦੀ ਹੈ, ਲੇਕਿਨ ਉਹਦੇ 'ਚ ਖਤਰੇ ਤੋਂ ਖਾਲੀ ਨਹੀਂ। ਤੇ ਕਮਰਸ਼ੀਅਲ ਪ੍ਰਾਪਰਟੀ ਜਿਹੜੀ ਹੈਗੀ ਆ, ਉਹ ਰੇਟ ਬਹੁਤ ਕਈ ਵਾਰੀ ਬਹੁਤ ਤੇਜ਼ੀ ਨਾਲ ਵਧਾ ਦਿੰਦੀ ਹੈ, ਕਈ ਵਾਰੀ ਰੁਕ ਵੀ ਜਾਂਦੇ ਆ, ਪਰ ਉਹ ਕਿਵੇਂ ਆਪਾਂ ਨੂੰ ਆਮਦਨ ਦੇ ਸਕਦੀ ਹੈ, ਲਾਸਟ ਤੇ ਦੱਸਦਾ ਮੈਂ। ਲੇਕਿਨ ਖੇਤੀਬਾੜੀ ਵਾਲੀ ਜ਼ਮੀਨ ਹੈ ਜਿਹੜੀ ਦੋਸਤੋ, ਇਹਨੂੰ ਆਪਾਂ ਇੱਕ ਲਾਹੇਵੰਦ ਗੱਲ ਕਹਿ ਸਕਦੇ ਹਾਂ, ਕਿਉਂਕਿ ਖੇਤੀਬਾੜੀ ਜਦੋਂ ਆਪਾਂ ਜ਼ਮੀਨ ਲੈਂਦੇ ਹਾਂ ਤਾਂ ਆਪਾਂ ਨੂੰ ਉਹ ਨਾਲ ਦੀ ਨਾਲ ਰੇਟ ਵੀ ਵੱਧਦੇ ਨੇ ਤੇ ਆਮਦਨ ਵੀ ਦਿੰਦੀ ਆ। ਹੁਣ ਸਪੋਜ਼ ਕਰ ਲਓ ਆਪਾਂ ਖੇਤੀਬਾੜੀ 10 ਕਿੱਲੇ ਜ਼ਮੀਨ ਲੈ ਲਈ, 10 ਕਿੱਲੇ ਜ਼ਮੀਨ ਲੈ ਕੇ ਅੱਜ 80,000 ਰੁਪਏ ਠੇਕਾ, 75,000 ਰੁਪਏ ਠੇਕਾ ਗਾ, ਤਾਂ ਉਹਦਾ ਜਿਹੜਾ ਆਪਾਂ ਨੂੰ ਆਮਦਨ ਹੈ ਜਿਹੜੀ ਸਾਲ ਦੀ 8 ਲੱਖ ਰੁਪਈਆ, 7.5 ਲੱਖ ਰੁਪਈਆ ਆ ਸਕਦੀ ਹੈ, ਵਧੀਆ ਜੇ ਜਗ੍ਹਾ ਤੇ ਠੇਕਾ ਆਪਾਂ ਜ਼ਮੀਨ ਲੈਂਦੇ ਹਾਂ। ਜੇ ਆਪਾਂ ਜ਼ਮੀਨ ਕਈ ਵਾਰੀ ਬੰਦੇ, ਮੈਂ ਬਹੁਤ ਵਾਰੀ ਡਿਸਕਸ ਕਰ ਚੁੱਕਿਆ ਤੁਹਾਡੇ ਨਾਲ ਕਿ ਮਾੜੀ ਮਤਲਬ ਜਾ ਕੇ ਜਿਹੜੇ ਕਹਿੰਦੇ ਨੇ ਸਸਤੀ ਲੈਣੀ ਆ, ਸਸਤੀ ਲੈਣੀ ਆ, ਉੱਥੇ ਫਿਰ ਠੇਕਾ ਵੀ ਕੱਲ੍ਹ ਨੂੰ 20-30 ਹਜ਼ਾਰ ਰੁਪਏ ਮਿਲਦਾ ਤੇ ਜ਼ਮੀਨ ਸਸਤੀ ਵੀ ਮਿਲ ਜਾਂਦੀ ਹੈ, ਲੇਕਿਨ ਠੇਕਾ ਵੀ ਫਿਰ ਓਨਾ ਕੁ ਮਿਲਦਾ। ਜ਼ਮੀਨ ਦੀ ਮੈਂ ਹਮੇਸ਼ਾ ਰਿਕਮੈਂਡ ਕਰ ਦਿੰਦਾ, ਜੇ ਲੈਣੀ ਹੈ ਤਾਂ ਵਧੀਆ ਜ਼ਮੀਨ ਲਓ, ਕਦੇ ਮਾੜੀ ਜ਼ਮੀਨ ਨਾ ਲਓ। ਇਹ ਚੀਜ਼ ਦੇ ਮੈਂ ਕਦੇ ਵੀ ਹੱਕ 'ਚ ਨਹੀਂ ਰਿਹਾ ਕਿ ਤੁਸੀਂ ਸਸਤੀ ਦੇ ਚੱਕਰ ਵਿੱਚ ਜਾ ਕੇ ਆਪਣੇ ਪੈਸੇ ਫਸਾ ਲਓ। ਤੇ ਜੇ ਲੈਣੀ ਆ, ਅਗਰ ਤੁਸੀਂ ਇੰਨੇ ਪੈਸੇ ਲਾਉਣੇ ਨੇ, ਕਿੱਲਾ ਘੱਟ ਬਣ ਜੂਗੀ, ਕੋਈ ਪਰਵਾਹ ਨਹੀਂ, ਲੇਕਿਨ ਜਿਹੜੀ ਬਣੇ ਉਹ ਤਾਂ ਸੋਨੇ ਵਰਗੀ ਹੋਵੇ ਨਾ। ਹੁਣ ਦੋਸਤੋ, ਲਾਸਟ ਤੇ ਆਪਾਂ ਗੱਲ ਕਰਦੇ ਹਾਂ ਕਿ ਸਭ ਤੋਂ ਫਾਇਦੇਮੰਦ ਕਿਹੜੀ ਪ੍ਰਾਪਰਟੀ ਆ। ਅਗਰ ਤੁਸੀਂ ਪ੍ਰਾਪਰਟੀ ਦੋਸਤੋ ਰੈਂਟਲ ਪ੍ਰਾਪਰਟੀ ਖਰੀਦਦੇ ਹੋ, ਅਗਰ ਤੁਸੀਂ ਕਿਰਾਏ ਵਾਲੀ ਪ੍ਰਾਪਰਟੀ ਖਰੀਦਦੇ ਹੋ, ਉਹਦੇ ਨਾਲ ਦੀ ਕੋਈ ਪ੍ਰਾਪਰਟੀ ਹੈ ਹੀ ਨਹੀਂ ਜੀ। ਅਗਰ ਤੁਸੀਂ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 10 ਕਿੱਲੇ ਜ਼ਮੀਨ ਖਰੀਦਦੇ ਹੋ, ਤੁਹਾਨੂੰ ਸਾਲ ਦਾ ਮਤਲਬ ਜਿਹੜਾ ਕਿਰਾਇਆ ਇੰਨਾ ਆਊਗਾ। ਲੇਕਿਨ ਜਿਹੜੀ ਇੱਕ ਮੈਂ ਤੁਹਾਨੂੰ ਪਹਿਲਾਂ ਗੱਲ ਵਿਚਾਲੇ ਛੱਡਤੀ ਸੀ ਕਿ ਕਮਰਸ਼ੀਅਲ ਪ੍ਰਾਪਰਟੀ ਅਸੀਂ ਕਿਵੇਂ ਫਾਇਦਾ ਦੇ ਸਕਦੀ ਹੈ। ਕਮਰਸ਼ੀਅਲ ਪ੍ਰਾਪਰਟੀ ਦੋਸਤੋ ਇਸ ਤਰ੍ਹਾਂ ਫਾਇਦਾ ਦੇ ਸਕਦੀ ਆ, ਅਗਰ ਤੁਸੀਂ ਕਿਸੇ ਟਿਕਾਣੇ ਤੇ ਕਮਰਸ਼ੀਅਲ ਪ੍ਰਾਪਰਟੀ ਲੈ ਲੈਂਦੇ ਹੋ, ਉਹਦੇ 'ਚ ਕੱਲ੍ਹ ਨੂੰ ਬੈਂਕ ਬਣਾ ਸਕਦੇ ਹੋ ਤੁਸੀਂ, ਉਹਦੇ 'ਚ ਕੱਲ੍ਹ ਨੂੰ ਤੁਸੀਂ ਕੋਈ ਵੀ ਹੋਰ ਕਮਰਸ਼ੀਅਲ ਬਿਲਡਿੰਗ ਬਣਾ ਕੇ ਉਹਨੂੰ ਕਿਰਾਏ ਤੇ ਦੇ ਸਕਦੇ ਹੋ ਤੇ ਉਹ ਤੁਹਾਡੇ ਨਾਲ ਦੀ ਨਾਲ ਉਹਦਾ ਰੇਟ ਵੀ ਵਧੇਗਾ ਔਰ ਉਹਦਾ ਨਾਲ ਦੀ ਨਾਲ ਤੁਹਾਨੂੰ ਰੈਂਟ ਵੀ ਵਧੀਆ ਆਵੇਗਾ। ਔਰ ਰੈਂਟ ਦੋਸਤੋ ਹੁਣ ਇਹਦਾ ਕੰਪੇਅਰ ਕਰਦੇ ਹਾਂ ਆਪਾਂ ਖੇਤੀਬਾੜੀ ਵਾਲੀ ਜ਼ਮੀਨ ਦੇ ਨਾਲ। ਖੇਤੀਬਾੜੀ ਵਾਲੀ ਅਗਰ ਤੁਸੀਂ 10 ਕਿੱਲੇ ਜ਼ਮੀਨ ਲੈ ਲੈਂਦੇ ਹੋ, ਅੱਜ ਦੇ ਰੇਟ ਦੇ ਹਿਸਾਬ ਨਾਲ ਤੁਹਾਨੂੰ ਪਤਾ ਕਿੰਨੇ ਕਰੋੜ ਰੁਪਈਆ ਉਹ ਤੇ ਲੱਗਣਾ ਗਾ।
ਜੇ 50 ਲੱਖ ਨੂੰ ਲੈਂਦੇ ਹੋ ਤਾਂ 5 ਕਰੋੜ ਦੀ ਹੋ ਗਈ, 60 ਲੱਖ ਨੂੰ ਲੈਂਦੇ ਤਾਂ 6 ਕਰੋੜ ਦੀ ਹੋ ਗਈ। ਔਰ ਉਹਦਾ ਜਿਹੜਾ ਠੇਕਾ ਗਾ ਤਾਂ ਤੁਹਾਨੂੰ ਉਹਦਾ ਠੇਕਾ ਇੰਨਾ ਹੀ ਆਉਣਾ ਗਾ ਜਿੰਨਾ ਅੱਜ ਕੱਲ੍ਹ 70 ਤੋਂ ਲੈ ਕੇ 80 ਹਜ਼ਾਰ ਰੁਪਏ ਤੱਕ ਦਾ ਆਮ ਰੇਟ ਠੇਕਿਆਂ ਦਾ ਹੈਗਾ, ਤੇ ਉਹਦੇ 'ਚ 7-8 ਲੱਖ ਰੁਪਇਆ ਤੁਹਾਨੂੰ ਸਾਲ ਦਾ ਆਊਗਾ। ਲੇਕਿਨ ਅਗਰ ਇਹੋ ਹੀ ਤੁਸੀਂ ਪੈਸਾ ਜਿਹੜਾ ਇਹੋ ਜਿਹੀ ਜਗ੍ਹਾ ਤੇ ਲਾ ਦਿੰਦੇ ਹੋ ਜਿਹਦੇ 'ਚ ਤੁਹਾਨੂੰ ਮਤਲਬ ਤੁਹਾਡੀ ਬਿਲਡਿੰਗ ਬਣ ਕੇ ਕਿਸੇ ਵਧੀਆ ਕੰਪਨੀ ਨੂੰ ਜਾਂ ਬੈਂਕ ਨੂੰ ਜਾਂ ਕਿਸੇ ਨੂੰ ਰੈਂਟ ਤੇ ਚੜ੍ਹ ਜਾਂਦੀ ਆ, ਤਾਂ ਦੋਸਤੋ ਉਹ ਜਿਹੜਾ ਪੈਸਾ ਤੁਹਾਨੂੰ ਮਹੀਨੇ ਦੇ ਵਿੱਚ ਆਉਣਾ ਹੈਗਾ, ਉਹ ਰੈਂਟ ਤੁਹਾਨੂੰ ਮਹੀਨੇ ਦਾ ਆਉਣਾ ਹੈਗਾ। ਮਤਲਬ ਚਲੋ ਮੈਂ ਹੁਣ ਬਾਰ-ਬਾਰ ਆਪਦੀ ਗੱਲ ਨਹੀਂ ਕਰਦਾ, ਮੇਰਾ ਵੀ ਮਤਲਬ ਜਿਹੜੀ ਹੈਗੀ ਆ ਬਿਲਡਿੰਗ ਬਣਾ ਕੇ ਦਿੱਤੀ ਹੋਈ ਆ ਕਮਰਸ਼ੀਅਲ ਰੈਂਟ ਤੇ, ਮੈਨੂੰ 2 ਵਿੱਘਿਆਂ ਦੇ ਵਿੱਚੋਂ ਮੰਨ ਲਓ ਤੁਸੀਂ 200 ਏਕੜ ਜਿੰਨਾ ਦੇ ਠੇਕੇ ਜਿੰਨੀ ਆਮਦਨ ਆਉਂਦੀ ਆ, ਲੇਕਿਨ ਉਹ ਠਿਕਾਣੇ ਤੇ ਪ੍ਰਾਪਰਟੀ ਲੈਣ ਕਰਕੇ। ਅਗਰ ਤੁਸੀਂ ਕਮਰਸ਼ੀਅਲ ਪ੍ਰਾਪਰਟੀ ਵਧੀਆ ਠਿਕਾਣੇ ਤੇ ਕਿਤੇ ਲੈ ਲੈਂਦੇ ਹੋ ਤਾਂ ਤੁਹਾਨੂੰ ਮਤਲਬ ਜਿਹੜੀ ਇੱਧਰ ਆਪਣਾ ਗਜ਼ਾਂ 'ਚ ਜਾਂ ਵਿੱਘਿਆਂ ਦੇ ਵਿੱਚ ਜਗ੍ਹਾ ਲਈ ਹੋਈ ਆ, ਉੱਧਰ ਕਿੱਲਿਆਂ ਦੇ ਵਿੱਚ ਲਈ ਹੋਈ ਆ, ਉਹਦੀ ਆਮਦਨ ਹੈ ਜਿਹੜੀ ਮਤਲਬ ਇਹ ਕਮਰਸ਼ੀਅਲ ਬਿਲਡਿੰਗ ਦੀ ਬਹੁਤ ਜ਼ਿਆਦਾ ਆਮਦਨ ਆਉਂਦੀ ਹੈਗੀ। ਮੰਨ ਲਓ ਜੇ ਸਿੱਧਾ ਜਿਹਾ ਹਿਸਾਬ ਹੈ ਜੀ, ਜੇ 2 ਲੱਖ ਰੁਪਈਆ ਵੀ ਰੈਂਟ ਆਉਂਦਾ ਮਹੀਨੇ ਦਾ ਤਾਂ ਤੁਹਾਨੂੰ 16-17 ਲੱਖ ਰੁਪਈਆ ਹੋ ਗਿਆ, ਤੇ ਜੇ ਤੁਹਾਨੂੰ 3 ਲੱਖ ਆਉਂਦਾ ਗਾ, ਮਤਲਬ ਇਸ ਤਰ੍ਹਾਂ ਇਹਦਾ ਜਿਹੜਾ ਮਹੀਨਿਆਂ ਕਰਕੇ ਰੈਂਟ ਹੈ ਜਿਹੜਾ ਬਹੁਤ ਅੱਗੇ ਚਲਿਆ ਜਾਂਦਾ ਹੈ। ਤੇ 15% 3 ਸਾਲਾਂ, ਸਮਝ ਲਓ ਸਾਲ ਦੀ 5% ਤੁਹਾਨੂੰ ਇਨਕਰੀਜ਼ ਆ ਜਾਂਦੀ ਹੈ, ਵਾਧਾ ਆ ਜਾਂਦਾ। ਹਰੇਕ ਸਾਲ ਬਾਅਦ 5% ਤੁਹਾਨੂੰ ਉਹਦੇ 'ਚ ਆਮਦਨ, ਤੁਹਾਡਾ ਕਿਰਾਇਆ ਵੱਧ ਜਾਂਦਾ ਹੈ ਤੇ ਨਾਲ ਦੀ ਨਾਲ ਉਹਦੀ ਕੀਮਤ ਵੱਧਦੀ ਆ। ਜਿੰਨੀ ਜ਼ਮੀਨ ਦੀ ਕੀਮਤ ਵੱਧਦੀ ਆ, ਉਦੋਂ ਵੱਧ ਕਮਰਸ਼ੀਅਲ ਪ੍ਰਾਪਰਟੀ ਦੀ ਕੀਮਤ ਵੱਧਦੀ ਆ। ਮਤਲਬ ਗੁਣਾ 'ਚ ਦੇਖਾਂਗੇ, ਪਤਾ ਹੀ ਨਹੀਂ ਕਿੰਨੇ ਕੁ ਗੁਣਾ ਵੱਧ ਜਾਂਦੀ ਆ। ਸੋ ਅਗਰ ਤੁਸੀਂ ਦੋਸਤੋ ਪੈਸੇ ਆਪਣੇ ਪ੍ਰਾਪਰਟੀ ਦੇ ਵਿੱਚ ਕਿਤੇ ਲਾਉਣਾ ਚਾਹੁੰਦੇ ਹੋ, ਫਿਲਹਾਲ ਤਾਂ ਮਤਲਬ ਚਲੋ ਬੰਦੇ ਨੂੰ ਉੱਥੇ ਹੀ ਲਾਉਣੇ ਚਾਹੀਦੇ ਨੇ ਜਿਹੋ ਜਿਹਾ ਤੁਸੀਂ ਕੰਮ ਦੇ ਮਾਹਰ ਹੋ। ਕਿਸੇ ਦੇ ਵੀ ਮਗਰ ਲੱਗ ਕੇ ਜਾਂ ਰੀਸ ਕਰਕੇ ਨਹੀਂ ਕਰਨਾ ਚਾਹੀਦਾ। ਜੋ ਤੁਹਾਨੂੰ ਆਉਂਦਾ, ਜੇ ਆਪਾਂ ਖੇਤੀਬਾੜੀ ਕਰਨ ਵਾਲੇ ਬੰਦੇ ਆ ਤਾਂ ਆਪਾਂ ਨੂੰ ਜ਼ਮੀਨ ਦੇ ਵਿੱਚ ਹੀ ਹਮੇਸ਼ਾ ਜਿਹੜਾ ਪੈਸਾ ਲਾਉਣਾ ਚਾਹੀਦਾ, ਜ਼ਮੀਨ ਹੀ ਖਰੀਦਣੀ ਚਾਹੀਦੀ ਆ। ਲੇਕਿਨ ਅਗਰ ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰਕੇ, ਅਗਰ ਤੁਸੀਂ ਜਾਣਕਾਰੀ ਲੈ ਕੇ, ਹੁਣ ਅਸੀਂ ਤੁਹਾਨੂੰ ਕਿਹਾ ਹੈਗਾ ਕਿ ਕਲਾਸਾਂ ਦਾ ਸਟਾਰਟ ਕਰ ਰਹੇ ਹਾਂ, ਅਗਰ ਤੁਸੀਂ ਕਲਾਸਾਂ ਅਟੈਂਡ ਕਰਕੇ ਪ੍ਰਾਪਰਟੀ ਬਾਰੇ ਪੂਰਨ ਜਾਣਕਾਰੀ ਲੈ ਲੈਂਦੇ ਹੋ, ਫਿਰ ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਬਿਜ਼ਨਸਮੈਨ, ਮੈਂ ਬਾਰ-ਬਾਰ ਕਹਿਣਾ ਹੁੰਦਾ ਕਿ ਜ਼ਿਮੀਂਦਾਰ ਆਪਦੇ ਆਪ ਨੂੰ ਬਿਜ਼ਨਸਮੈਨ ਸਮਝਦਾ ਹੀ ਨਹੀਂ ਹੈਗਾ, ਪਤਾ ਨਹੀਂ ਕਿਉਂ ਨਹੀਂ ਬਣਦਾ। ਇੱਕ ਮਹਾਜਨ ਬੰਦਾ ਮਤਲਬ ਇੱਕ ਦੁਕਾਨ ਪਰਚੂਨ ਦੀ ਕਿਰਾਏ ਤੇ ਲੈ ਕੇ ਦੁਕਾਨ ਕਰਕੇ ਉਹ ਤਾਂ ਬਿਜ਼ਨਸਮੈਨ ਕਹਾਉਂਦਾ ਗਾ। ਇੱਧਰ ਸਾਡੇ ਕੋਲ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਹੁੰਦੀ, ਅਸੀਂ ਕਹਿੰਦੇ ਨੇ ਅਸੀਂ ਤਾਂ ਯਾਰ ਬਿਜ਼ਨਸਮੈਨ ਹੈ ਨਹੀਂ। ਕਿਉਂ ਨਹੀਂ ਬਿਜ਼ਨਸਮੈਨ ਅਸੀਂ? ਕਿਉਂਕਿ ਅਸੀਂ ਜ਼ਮੀਨ ਵੇਚਣ ਦੀ ਸ਼ਰਮ ਮੰਨਦੇ ਹਾਂ। ਅਸੀਂ ਮਤਲਬ ਇਹ ਮੰਨਦੇ ਹਾਂ ਯਾਰ ਸਾਨੂੰ ਮਤਲਬ ਲੋਕ ਕੀ ਕਹਿਣਗੇ। ਮੈਂ ਉੱਦਾਂ ਜ਼ਮੀਨ ਵੇਚਣ ਦੇ ਬਿਲਕੁਲ ਹੱਕ 'ਚ ਨਹੀਂ, ਪਰ ਇਸ ਗੱਲ ਦੇ ਹੱਕ 'ਚ ਆ ਕਿ ਅਗਰ ਤੁਹਾਡੀ 5 ਕਿੱਲੇ ਵੇਚ ਕੇ 10 ਕਿੱਲੇ ਬਣਦੀ ਆ, ਉਹ ਕੋਈ ਮਾੜੀ ਗੱਲ ਨਹੀਂ।
ਅਗਰ ਤੁਸੀਂ 10 ਕਿੱਲੇ ਜ਼ਮੀਨ ਬਣਾਉਣੇ ਹੋ, 5 ਕਿੱਲੇ ਵੇਚ ਕੇ ਜਾਂ 7 ਬਣਾ ਲੈਂਦੇ ਹੋ, 8 ਬਣਾ ਲੈਂਦੇ ਹੋ, ਉਹਦੇ 'ਚ ਕੋਈ ਮਾੜੀ ਗੱਲ ਨਹੀਂ ਹੈਗੀ। ਇਹ ਬਿਜ਼ਨਸ ਤੁਹਾਨੂੰ ਕਰਨਾ ਚਾਹੀਦਾ। ਲੇਕਿਨ ਅਗਰ ਤੁਸੀਂ ਆਪਣੀ ਕੁਝ ਪ੍ਰਾਪਰਟੀ ਵੇਚ ਕੇ ਕਮਰਸ਼ੀਅਲ ਪ੍ਰਾਪਰਟੀ ਬਣਾ ਕੇ ਰੈਂਟ ਤੇ ਦੇ ਦਿੰਦੇ ਹੋ, ਤਾਂ ਉਹਦੇ ਵਰਗਾ ਤਾਂ ਕੋਈ ਜਵਾਬ ਹੀ ਕੋਈ ਨਹੀਂ ਹੈਗਾ। ਚਾਹੇ ਉਹਦੀ ਖਾਤਰ ਤੁਸੀਂ ਜ਼ਮੀਨ ਨਾ ਵੀ ਵੇਚਣੀ ਹੋਵੇ, ਤੁਹਾਡੇ ਕੋਲ ਵੈਸੇ ਪੈਸੇ ਹੈਗੇ ਆ, ਉਹ ਤੁਸੀਂ ਲਾ ਸਕਦੇ ਹੋ। ਯਾਨੀ ਮੇਰਾ ਜਿਹੜਾ ਤੁਹਾਨੂੰ ਸੁਝਾਅ ਹੈਗਾ, ਉਹ ਇਹ ਹੈ ਕਿ ਰੈਂਟਲ ਪ੍ਰਾਪਰਟੀ ਦੇ ਨਾਲ ਦਾ ਕੋਈ ਵੀ ਮੁਕਾਬਲਾ ਹੀ ਕੋਈ ਨਹੀਂ ਰੈਂਟਲ ਪ੍ਰਾਪਰਟੀ ਦਾ, ਜਿਹਦੇ 'ਚ ਸਭ ਤੋਂ ਟੌਪ ਤੇ ਬੈਂਕਾਂ ਆ ਜਾਂਦੀਆਂ ਨੇ। ਮੈਂ ਕਦੇ ਨਾ ਕਦੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਊਂਗਾ ਕਿ ਰੈਂਟਲ ਦੇ ਵਿੱਚ ਫਿਰ ਕਿੰਨੀਆਂ ਕੈਟਾਗਰੀਆਂ ਨੇ ਔਰ ਕਿਹੜੀ ਕੈਟਾਗਰੀ ਸਭ ਤੋਂ ਟੌਪ ਤੇ ਆਉਂਦੀ ਆ, ਉਹ ਆਪਾਂ ਕਿਵੇਂ ਮਤਲਬ ਉਹਨਾਂ ਨੂੰ ਆਪਾਂ ਰੈਂਟ ਤੇ ਦੇ ਸਕਦੇ ਆ। ਇਹ ਕਦੇ ਰੈਂਟ ਬਾਰੇ ਲੈ ਕੇ ਆਉਂਗਾ ਪ੍ਰਾਪਰਟੀ। ਸਭ ਤੋਂ ਟੌਪ ਤੇ ਬੈਂਕ ਆ ਜਾਂਦੀ ਆ, ਉਦੋਂ ਨੰਬਰ 2 ਤੇ ਜਿਹੜੀਆਂ ਹੋਰ ਮਤਲਬ ਆਪਾਂ ਮਾਲ ਵਗੈਰਾ ਜਾਂ ਕੰਪਨੀਆਂ ਨੂੰ ਕਿਸੇ ਨੂੰ ਮਤਲਬ ਦਿੰਨੇ ਆ, ਤੇ ਜਾਂ ਫਿਰ ਤੁਸੀਂ ਲਾ ਲਓ ਵੀ ਆਪਣਾ ਖੇਤੀਬਾੜੀ ਵਾਲਾ ਕੰਮ ਆ ਗਿਆ। ਲੇਕਿਨ ਫਲੈਟ ਵਰਗਾ ਮਤਲਬ ਕੋਈ ਮੈਨੂੰ ਬਿਲਕੁਲ ਫਿੱਟ ਨਹੀਂ ਹੈਗਾ। ਫਲੈਟ ਦਾ ਜਿੰਨੇ ਪੈਸੇ ਲੱਗਦੇ ਨੇ, ਉਹਦੇ 'ਚ ਓਨਾ ਪੈਸਾ ਨਹੀਂ ਬਚਦਾ ਹੈਗਾ, ਕਿਉਂਕਿ ਫਲੈਟ ਲੱਖਾਂ ਦੀ ਤਾਦਾਦ ਦੇ ਵਿੱਚ ਬਣੇ ਪਏ ਨੇ। ਕਿੰਨਾ ਕੁ ਤੁਸੀਂ ਉਹਨੂੰ ਮਤਲਬ ਕਿਰਾਏ ਤੇ ਦਿਓਗੇ ਜਾਂ ਵੇਚੋਗੇ? ਉਹ ਮਾਲਕਾਂ ਕੋਲ ਹੀ ਇੰਨੇ ਕੁ ਬਣੇ ਹੋਏ ਨੇ ਕਿ ਮਤਲਬ ਉਹਨਾਂ ਕੋਲੇ ਸੇਲ ਕਰਨ ਨੂੰ ਖੁਦ ਪਏ ਨੇ। ਤੁਹਾਡਾ ਰੀਸੇਲ ਹੁੰਦਾ ਹੁੰਦਾ ਤਾਂ ਮਤਲਬ ਆਟੋਮੈਟਿਕ ਟਾਈਮ ਲੱਗ ਜਾਂਦਾ। ਬਾਕੀ ਆਪਾਂ ਉਹਦਾ ਲੋਟ ਤੁਸੀਂ ਦੇਖੋ। ਮੈਂ ਜੋ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ, ਇਹ ਤੁਸੀਂ ਮਤਲਬ ਜਿਹੜਾ ਹੈਗਾ, ਅਗਰ ਇਹਦੇ ਬਾਰੇ ਕੋਈ ਵੀ ਰਾਏ ਲੈਣੀ ਚਾਹੁੰਦੇ ਹੋ ਤਾਂ ਮੇਰੇ ਫੋਨ ਨੰਬਰ ਤੇ ਤੁਸੀਂ ਟੈਲੀਫੋਨ ਕਰਕੇ ਰਾਏ ਲੈ ਸਕਦੇ ਹੋ, ਕਿਉਂਕਿ ਵੀਡੀਓ ਦੇ ਵਿੱਚ ਬਹੁਤ ਕੁਝ ਦੱਸਣਾ ਮੁਸ਼ਕਲ ਹੁੰਦਾ ਹੈ। ਲੇਕਿਨ ਮੈਂ ਤੁਹਾਨੂੰ ਡਿਟੇਲ ਦੇ ਵਿੱਚ, ਤੁਸੀਂ ਅਗਰ ਰਾਏ ਲਓਗੇ ਤਾਂ ਦੇ ਦਾਂਗਾ ਕਿ ਕਿਵੇਂ ਬੈਂਕ ਲੈ ਕੇ ਆਈਏ, ਕਿਵੇਂ ਕੰਪਨੀ ਲੈ ਕੇ ਆਈਏ, ਕਿਵੇਂ ਮਾਲ ਲੈ ਕੇ ਆਈਏ, ਕਿਵੇਂ ਗੋਦਾਮ ਬਣਾਈਏ, ਕਿਵੇਂ ਆਪਣੀ ਜ਼ਮੀਨ ਦੇ ਵਿੱਚ ਅਸੀਂ ਮਤਲਬ ਹੋਰ ਕੋਈ ਚੀਜ਼ ਬਣਾ ਸਕਦੇ ਹਾਂ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਮੇਰੀ ਬੇਨਤੀ ਵਾਰ-ਵਾਰ ਇਹੀ ਹੁੰਦੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਪਤਾ ਨਹੀਂ ਕਿਉਂ ਨਹੀਂ ਕਰਦੇ, ਮੇਰੇ ਸਮਝ ਤੋਂ ਬਾਹਰ ਗੱਲ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।